ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਹਾਜ਼ਰ ਹਾਂ ਪ੍ਰੋਗਰਾਮ ਸਿੱਧੀ ਗੱਲ ਲੈ ਕੇ। ਸਾਂਝ ਪਾਉਂਦੇ ਸੀਨੀਅਰ ਪੱਤਰਕਾਰ sukhnaib singh sidhu ਨਾਲ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਮਿਹਰਬਾਨੀ ਰਾਓ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਿੱਧੂ ਸਾਹਿਬ, ਪਿਛਲੇ ਕਾਫੀ ਸਮੇਂ ਤੋਂ ਕੈਨੇਡਾ 'ਚ ਜਿਹੜੇ ਸਟੂਡੈਂਟਸ ਦੀ, ਅੰਤਰਰਾਸ਼ਟਰੀ ਸਟੂਡੈਂਟਸ ਦੀ ਜਿਹੜੀ ਗਿਣਤੀ ਵੱਧ ਰਹੀ ਹੈ, ਉਹਦਾ ਰੌਲਾ ਪੈ ਰਿਹਾ ਹੈ ਜੀ। ਜਹਾਜ਼ ਭਰ ਭਰ ਆਪਣੇ ਵੀ ਤੁਸੀਂ ਦੇਖਦੇ ਹੋ, ਇੰਡੀਆ ਤੋਂ ਵੀ ਜਾਂਦੇ ਨੇ, ਹੋਰ ਕੰਟਰੀ ਤੋਂ ਵੀ ਆਉਂਦੇ ਨੇ ਜੀ। ਤੇ ਹੁਣ ਕੈਨੇਡਾ ਸਰਕਾਰ ਕੌਮਾਂਤਰੀ ਸਟੂਡੈਂਟਸ ਦੀ ਜਿਹੜੀ ਗਿਣਤੀ ਹੈ ਉਹ 'ਤੇ ਕੰਟਰੋਲ ਕਰਨ ਜਾ ਰਹੀ ਹੈ ਜੀ।
ਸਮੱਸਿਆ ਤਾਂ ਸੁਭਾਵਿਕ ਸੀ ਨਾ ਜੀ, ਕਦੇ ਨਾ ਕਦੇ ਆਉਣੀ ਹੋਈ ਸੀ। ਕਾਰਨ ਇਹ ਹੈ ਕਿ ਜਿਹੜੇ ਕਾਲਜਸ ਨੇ ਉਹਨਾਂ ਦੀਆਂ ਸੀਟਾਂ ਲਿਮਟਿਡ ਨੇ, ਅੱਗੇ ਜਿਹੜੇ ਯੂਨੀਵਰਸਿਟੀ ਵਗੈਰਾ ਹੈ ਜਿੱਥੇ ਹੋਸਟਲ ਨੇ ਉੱਥੇ ਤਾਂ ਹੈ ਹੀ ਨਹੀਂ।
ਹਾਂਜੀ
ਖਾਸ ਜਿਹੜੀ ਸਮੱਸਿਆ ਆ ਰਹੀ ਹੈ ਉਹ ਰਿਹਾਇਸ਼ ਦੀ ਆ ਰਹੀ ਹੈ। ਵੈਸੇ ਤਾਂ ਫੰਡਾ ਕੈਨੇਡਾ ਦੇ ਕੋਲੇ ਵਧੀਆ ਸੀ ਕਿ ਕੁਝ ਕਰਨ ਦੀ ਲੋੜ ਨਹੀਂ, ਕਿਸੇ ਨੂੰ ਕੋਈ ਪੈਨਸ਼ਨ ਦੇਣ ਦੀ ਲੋੜ ਨਹੀਂ ਜਾਂ ਹੋਰ ਨਹੀਂ, ਇੱਧਰੋਂ ਜਿਹੜਾ ਵੀ ਜਵਾਕ ਜਾਂਦਾ ਹੈ, ਚਾਹੇ ਉਹ ਇੰਡੀਆ ਤੋਂ ਜਾਵੇ ਜਾਂ ਕਿਸੇ ਹੋਰ ਮੁਲਕ ਤੋਂ। ਇੱਕ ਤਾਂ ਇਹ ਹੈ ਕਿ ਲੋਕਲ ਬੱਚਿਆਂ ਦੇ ਨਾਲੋਂ ਇਹਨਾਂ ਦੀ ਫੀਸ ਹੈ ਜਿਹੜੀ ਉਹ ਕਈ ਗੁਣਾ ਵੱਧ ਹੈ, ਦੂਜੀ ਕਮਾਈ ਵੱਧ ਹੈ, ਤੀਜਾ ਇਹਨਾਂ ਨੂੰ ਦੇਣਾ ਕੁਛ ਨਹੀਂ।
ਹਾਂਜੀ
ਤਾਂ ਕਰਕੇ ਇਹ ਲਾਹੇਵੰਦ ਸੌਦਾ ਕੈਨੇਡਾ ਦੇ ਵਾਸਤੇ ਸੀਗਾ। ਸਾਡੇ ਵਰਗਿਆਂ ਵਾਸਤੇ ਇਹ ਸੀ ਕਿ ਸਾਡੇ ਮੁਲਕ ਦੇ ਵਿੱਚ ਜੇ ਰੁਜ਼ਗਾਰ ਹੋਵੇ, ਕਹਿਣ ਨੂੰ ਤਾਂ ਸੋਨੇ ਦੀ ਚਿੜੀ ਹੈ ਭਾਰਤ, ਤੇ ਫਿਰ ਉੱਥੇ ਕਿਉਂ ਜਾਈਏ? ਸਾਡੇ ਬੱਚਿਆਂ ਦਾ ਚੰਗਾ ਭਵਿੱਖ ਸੀ ਉੱਥੇ। ਪਹਿਲਾਂ ਸਾਡੀਆਂ ਵੱਡੀਆਂ ਪੀੜ੍ਹੀਆਂ ਦਾ ਸੀ, ਆਪਣੇ ਤੋਂ ਵੱਡੇ ਵੀ ਗਏ, ਆਪਣੇ ਤੋਂ ਛੋਟੇ ਵੀ ਜਾਣ ਦੇ ਵਾਸਤੇ ਤਿਆਰ ਆ। ਉਹਦਾ ਕਾਰਨ ਇਹੀ ਹੈ ਨਾ ਕਿ ਜੇ ਉੱਥੇ ਸਾਨੂੰ ਕੁਛ ਚੰਗਾ ਲੱਗਦਾ ਹੈ, ਕਿੰਨੇ ਲੋਕ ਆ ਸਾਡੇ ਉੱਥੇ ਜਾ ਕੇ ਕਾਮਯਾਬ ਹੋਏ। ਉਹ ਵੱਖਰੀ ਗੱਲ ਹੈ ਕਿ ਹੁਣ ਇੱਕ ਰਵਾਇਤ ਤੁਰ ਪਈ, ਚਰਚਾ ਚੱਲ ਪਈ ਕਿ ਭਾਰਤ ਦੇ ਵਿੱਚ ਬਹੁਤ ਮੌਕੇ ਨੇ ਤੇ ਕੁਛ ਲੋਕ ਆ ਰਹੇ ਨੇ। ਕਿੰਨੇ ਆ ਰਹੇ ਨੇ ਇਹ ਨਹੀਂ ਪਤਾ, ਜਿਹੜੇ ਜਾ ਰਹੇ ਨੇ ਉਹ ਅੰਕੜਾ ਹਾਲੇ ਵੀ ਵੱਡਾ। ਬੀਤੇ ਦਿਨਾਂ ਦੇ ਵਿੱਚ, ਬੀਤੇ ਸਾਲਾਂ 'ਚ ਹੀ ਕਹਿ ਸਕਦੇ ਹਾਂ, ਦਿਨਾਂ 'ਚ ਵੀ ਇਹ ਚਰਚਾ ਵੱਡੇ ਪੱਧਰ ਤੇ ਚੱਲੀ ਕਿ ਭਾਈ ਇੱਥੇ ਹੁਣ ਵਿਦਿਆਰਥੀਆਂ ਦੇ ਰਹਿਣ ਦੇ ਵਾਸਤੇ ਸਮੱਸਿਆਵਾਂ ਆ ਰਹੀਆਂ, ਕਿਉਂਕਿ ਜਦੋਂ ਬਹੁਤ ਸਾਰੇ ਲੋਕ ਕਿਤੇ ਵੀ ਜਾਣਗੇ ਤਾਂ ਉੱਥੇ ਉਹਨਾਂ ਦੇ ਵਾਸਤੇ ਰਹਿਣ ਸਹਿਣ ਦਾ ਪ੍ਰਬੰਧ ਤੇ ਹੋਰ ਚੀਜ਼ਾਂ ਦੀ ਜ਼ਰੂਰਤ ਤਾਂ ਲੋਕਲ ਸਰਕਾਰ ਦੀ ਹੁੰਦੀ ਹੈ, ਲੋਕਲ ਗੌਰਮੈਂਟ ਦੀ ਹੁੰਦੀ ਹੈ, ਉਹ ਹੋ ਨਹੀਂ ਰਹੀ। ਤਾਂ ਹੁਣ ਫਿਰ ਉੱਥੇ ਹਾਊਸਿੰਗ ਸੰਕਟ ਦੇ ਨਾਲ ਨਜਿੱਠਣ ਦੇ ਵਾਸਤੇ ਇੱਕ ਬੇਰੁਜ਼ਗਾਰੀ ਵੱਧ ਗਈ। ਅੱਗੇ ਮੈਂ ਜਿਹੜਾ ਇਹਦੇ ਅੰਕੜਿਆਂ ਦੇ ਨਾਲ ਜੋੜ ਕੇ ਇੱਕ ਗੱਲ ਹੋਰ ਵੀ ਦੇਖਦਾ ਹੁੰਦਾ ਕਿ ਜਿਹੜੇ ਪੁਰਾਣੇ ਆਪਣੇ ਬੰਦੇ ਗਏ ਸੀਗੇ, ਉਹਨਾਂ ਦੇ ਮਾਪੇ ਜਾਂ ਉੱਥੇ ਜਾਂਦੇ ਸੀ, ਕਈ ਵਾਰੀ ਉਹਨਾਂ ਦੇ ਕੋਲੇ ਵਰਕ ਵੀਜ਼ਾ ਨਹੀਂ ਵੀ ਹੁੰਦਾ ਸੀ, ਇੱਥੋਂ ਵਿਜ਼ਟਰ ਜਾਂਦੇ ਉਹ ਆਪਦੇ ਜਵਾਕਾਂ ਕੋਲੇ ਜਾਂਦੇ ਵੀ ਗਏ ਸੀ, ਭਾਈ ਇੰਨਾ ਕੰਮ ਕਰ ਲਿਆ। ਜਿਹੜਾ ਵਿਜ਼ਟਰ ਗਿਆ ਉਹਦਾ ਖਰਚਾ ਉੱਥੇ ਕੋਈ ਨਹੀਂ ਹੁੰਦਾ ਸੀਗਾ, ਉਹ ਕਿਸੇ ਦੇ ਫਾਰਮ 'ਚ ਲੱਗ ਜਾਂਦੇ ਜਾਂ ਕਿਤੇ ਹੋਰ ਕੰਮ ਕਰ ਲੈਂਦੇ। ਹੁਣ ਉਹਨਾਂ ਦੀ ਥਾਂ ਦੇ ਉੱਤੇ ਜਿਹੜੇ ਓਲਡ ਏਜ ਪਰਸਨ ਨੇ ਉਹਨਾਂ ਦੀ ਥਾਂ ਤੇ ਯੂਥ ਮਿਲ ਰਿਹਾ ਲੇਬਰ ਵਾਸਤੇ। ਤਾਂ ਬਿਨਾਂ ਸ਼ੱਕ ਇੱਕ ਤਾਂ ਜਿਹੜੇ ਸਾਡੇ ਪੁਰਾਣੇ ਪੰਜਾਬੀ ਹੈ, ਬਾਕੀਆਂ ਦੀ ਤਾਂ ਆਪਾਂ ਗੱਲ ਛੱਡਦੇ ਹੋਰਾਂ ਕਮਿਊਨਿਟੀਆਂ ਦੀ, ਉਹਨਾਂ ਦਾ ਪੀੜ੍ਹੀ ਪਾੜਾ ਜਿਹੜਾ ਉਹ ਇਸੇ ਗੱਲ ਕਰਕੇ ਵੀ ਹੋ ਗਿਆ ਵੀ ਇਹਨਾਂ ਨੂੰ ਮੈਨਰਜ਼ ਨਹੀਂ ਜਾਂ ਕੁਝ ਹੋਰ ਹੈ। ਹਾਲਾਂਕਿ ਮੈਨਰਜ਼ ਦੇ ਉੱਤੇ ਪੀ ਐਚ ਡੀ ਕਰਕੇ ਕੋਈ ਨਹੀਂ ਇੱਥੋਂ ਜਾਂਦਾ, ਸਾਰੇ ਉੱਥੇ ਜਾ ਕੇ ਸਿੱਖਦੇ ਸੀ ਪਹਿਲਾਂ ਵੀ। ਪਹਿਲਾਂ ਜਾਣ ਵਾਲੇ ਥੋੜ੍ਹੇ ਸੀ, ਸਿਖਾਉਣ ਵਾਲੇ ਬਾਹਲੇ ਸੀ। ਹੁਣ ਕੰਮ ਉਲਟਾ ਹੈ, ਜਾਣ ਵਾਲੇ ਬਾਹਲੇ ਨੇ, ਸਿਖਾਉਣ ਵਾਲੇ ਦੇ ਨਾਲ ਇਹਨਾਂ ਦਾ ਰਾਬਤਾ ਹੀ ਕਾਇਮ ਨਹੀਂ ਹੁੰਦਾ, ਕਿਉਂਕਿ ਉੱਥੋਂ ਵਾਲਿਆਂ ਨੂੰ ਹੈ ਕਿ ਬਹੁਤ ਸਿਆਣੇ ਆ ਅਸੀਂ, ਇੱਥੋਂ ਵਾਲੇ ਕਹਿੰਦੇ ਆ ਜੀ ਤੁਸੀਂ ਸਿਆਣੇ ਆਪਦੀ ਥਾਂ ਤੇ ਹੋਵੋਗੇ। ਇਹਨਾਂ ਦਾ ਸਟੂਡੈਂਟਸ ਦਾ ਨੈਟਵਰਕ ਹੀ ਆਪਣਾ ਹੁੰਦਾ, ਇਹ ਵੀ ਵੱਡੀ ਗੱਲ ਹੈ। ਦੂਜਾ ਬਿਨਾਂ ਸ਼ੱਕ ਜੇ ਆਪਾਂ ਲੇਬਰ ਚੌਂਕ ਚੋਂ ਵੀ ਕਿਸੇ ਨੂੰ ਲੈਣ ਜਾਈਏ ਤਾਂ ਆਪਾਂ ਹੱਟਾ ਕੱਟਾ ਮਜ਼ਦੂਰ ਦੇਖਦੇ ਹਾਂ। ਤਾਂ ਫਿਰ ਨੌਜਵਾਨ ਆ ਜਿਹੜੇ, ਉਹਨਾਂ ਨੂੰ ਕੰਮ ਵੱਧ ਮਿਲ ਰਿਹਾ ਸੀ, ਜਿਹੜੇ ਬਜ਼ੁਰਗ ਆ ਉਹਨਾਂ ਨੂੰ ਘੱਟ ਮਿਲਦਾ ਸੀ। ਕਾਫੀ ਕੁਛ ਹੈ ਇਹਦੇ ਤੇ, ਲੰਬੀ ਗੱਲ ਹੋ ਸਕਦੀ ਹੈ, ਪਰ ਆਪਾਂ ਜਿਹੜੀ ਗੱਲ ਸਮੇਟੀਏ ਤਾਂ ਉਹ ਇਹੀ ਕਿ ਹੁਣ ਜਦੋਂ ਬੱਚੇ ਬਹੁਤ ਜ਼ਿਆਦਾ ਹੋ ਗਏ, ਇਹ ਵੀ ਕੰਮ ਮੰਗਦੇ ਆ। ਉੱਥੇ ਜਿਹੜੇ ਲੋਕਲ ਹੈਗੇ ਆ ਵਸਨੀਕ ਪਹਿਲਾਂ ਦੇ ਆ, ਚਾਹੇ ਉਹ ਦਸ ਸਾਲ ਪਹਿਲਾਂ ਗਏ ਜਾਂ ਜੰਮੇ ਉੱਥੋਂ ਦੇ, ਕੰਮ ਉਹ ਵੀ ਚਾਹੁੰਦੇ ਆ। ਤਾਂ ਕਰਕੇ ਰੁਜ਼ਗਾਰ ਦੇ ਵਸੀਲੇ ਘਟਣਗੇ, ਸੁਭਾਵਿਕ ਸੀ। ਹਾਊਸਿੰਗ ਦਾ ਸੰਕਟ ਹੈ ਜਿਹੜਾ ਉਹ ਵੱਡੇ ਪੱਧਰ ਤੇ ਆ ਗਿਆ। ਬੇਸ਼ੱਕ ਆਪਣੇ ਵਾਲਿਆਂ ਨੂੰ ਬਹੁਤ ਫਾਇਦਾ ਹੋ ਰਿਹਾ ਕਿ ਜਿਹੜੀ ਬੇਸਮੈਂਟ ਦੇ ਵਿੱਚ ਅੱਗੇ ਕੋਈ ਵੜਦਾ ਨਹੀਂ ਸੀ, ਉਹ ਹੁਣ ਬਾਰਾਂ ਬਾਰਾਂ ਸੌ ਤੇ ਚੜ੍ਹ ਜਾਂਦੀ ਹੈ, ਪੰਦਰਾਂ ਸੌ ਤੇ ਵੀ ਚੜ੍ਹ ਜਾਂਦੀ ਹੈ। ਸੋਲਾਂ ਤੇ ਇਹ ਚਾਰ ਸੌ ਤੇ ਚੜ੍ਹਦੀਆਂ ਹੁੰਦੀਆਂ ਸੀਗੀਆਂ। ਸੋ ਇਹ ਇਹ ਕਮਾਈ ਦੇ ਸਾਧਨ ਵੀ ਹੋ ਗਏ। ਪਰ ਆਮ ਵਿਅਕਤੀ ਆ ਜਿਹੜੇ, ਉਹਨਾਂ ਨੂੰ ਜਦੋਂ ਕਿਉਂਕਿ ਉੱਥੇ ਆਰਥਿਕਤਾ ਦਾ ਸੰਕਟ ਆ ਗਿਆ, ਜੇ ਕੋਈ ਵੀ ਚੀਜ਼ 'ਚ ਮਹਿੰਗਾਈ ਆਊਗੀ ਤਾਂ ਉਹਨਾਂ ਨੂੰ ਸਮਾਨ ਖਰੀਦਣਾ, ਘਰ ਖਰੀਦਣੇ ਔਖੇ ਹੋ ਗਏ। ਇਹਦਾ ਸਰਕਾਰ ਨੂੰ ਸੋਚਣਾ ਪੈਣਾ ਸੀ ਔਰ ਸੋਚ ਵੀ ਰਹੇ ਆ। ਹੁਣ ਉੱਥੋਂ ਦੇ ਜਿਹੜੇ ਇਹ ਆਵਾਸ ਮੰਤਰੀ ਆ ਮਾਰਕ ਮਿਲਰ, ਉਹਨਾਂ ਨੇ ਕੱਲ੍ਹ ਆਖਿਆ ਕਿ ਅਗਲੇ ਕੁਝ ਮਹੀਨਿਆਂ 'ਚ ਦੇਸ਼ ਦੇ ਵਿੱਚ ਜਿਹੜੇ ਕੌਮਾਂਤਰੀ ਵਿਦਿਆਰਥੀ ਹੈ, international students ਨੇ ਜਿਹੜੇ ਕੈਨੇਡਾ ਦੇ ਵਿੱਚ ਆਉਣ ਵਾਲੇ, ਉਹਨਾਂ ਦੀ ਗਿਣਤੀ ਘੱਟ ਕੀਤੀ ਜਾਊਗੀ। ਇਹਦੇ ਤੇ ਅਸੀਂ ਵਿਚਾਰ ਕਰ ਰਹੇ ਹਾਂ ਕਿੰਨੀ ਘੱਟ ਕੀਤੀ ਜਾਊਗੀ, ਕੀ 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 ਉਹਦੇ ਮਾਪਦੰਡ ਹੋਣਗੇ, ਹਜੇ ਇਹ ਤਾਂ ਨਹੀਂ ਤੈਅ ਹੋਇਆ। ਪਰ ਤੁਸੀਂ ਦੇਖੋ ਕਿ ਜਿਹੜੇ ਸਾਡੇ ਇੱਥੇ ਦਸਵੀਂ 'ਚ ਪੜ੍ਹਦੇ ਬੱਚੇ ਆ, ਉਹਨਾਂ ਦੇ ਮਾਪਿਆਂ ਨੂੰ ਜਦੋਂ ਆਹ ਖਬਰ ਪਤਾ ਲੱਗਣੀ ਹੈ, ਉਹਨਾਂ ਦਾ ਧੁੜਕੂ ਤਾਂ ਉਦੋਂ ਹੀ ਵੱਧ ਜਾਊਗਾ ਨਾ ਕਿ ਯਾਰ ਸਾਡੇ ਵਾਲੇ ਦਾ ਵੀਜ਼ਾ ਨਾ ਰੁਕ ਜੇ ਜਾਂ ਕੁਛ ਹੋਰ ਹੈ। ਇਹ ਕਿਸੇ ਨਾ ਕਿਸੇ ਦਿਨ ਹੋਣਾ ਹੀ ਸੀਗਾ। ਗੱਲ ਇਹ ਵੀ ਹੈ ਕਿ ਜਿਹੜੇ ਹੁਣ ਸਟੂਡੈਂਟ ਜਾਣਗੇ, ਇਹਨਾਂ ਦੇ ਵਿੱਚ ਨਿਯਮਾਂ 'ਚ ਸਖਤੀ ਕਰ ਦਿੱਤੀ ਜਾਊਗੀ, ਰਿਫਾਈਨ ਕਰਕੇ ਕੱਢਣਗੇ, ਕਿਉਂਕਿ ਜੇ ਹੁਣ ਅੱਗੇ ਸਾਢੇ ਪੰਜ ਵਾਲੇ ਨੂੰ ਵੀਜ਼ਾ ਮਿਲ ਜਾਂਦਾ ਸੀ, ਹੁਣ ਹੋ ਸਕਦਾ ਸਾਢੇ ਛੇ ਵਾਲੇ ਨੂੰ ਵੀ ਨਾ ਮਿਲੇ। ਉਹ ਉਸ ਮਾਮਲੇ 'ਚ ਵੀ ਦੇਖਿਆ ਜਾਊਗਾ। ਗਾਹਾਂ ਜਿਹੜੀ ਹੁਣ ਨਵੀਂ ਚੀਜ਼ ਹੋ ਗਈ ਹੈ ਕਿ ਜੇ ਤੁਸੀਂ ਵਰਕ ਵੀਜ਼ਾ ਡਿਗਰੀ ਤੋਂ ਬਾਅਦ ਹਾਸਲ ਕਰ ਲਿਆ ਤੇ ਫਿਰ ਗਾਹਾਂ ਤੁਸੀਂ ਉਹਤੇ ਥੋੜ੍ਹਾ ਬਹੁਤ ਕੰਮ ਕਰ ਰਹੇ ਹੋ, ਤੁਹਾਨੂੰ ਅਗਲੀ ਵਾਰ ਜਿਹੜਾ ਹੈਗਾ ਵਰਕ ਪਰਮਿਟ ਹੈ ਉਹ ਰੀਨਿਊ ਹੋਣ ਦੇ ਚਾਂਸ ਬਹੁਤ ਘੱਟ ਗਏ। ਇਹੋ ਜਿਹੀਆਂ ਕਈ ਸੰਭਾਵਨਾਵਾਂ ਜਿਹੜੀਆਂ ਉਹ ਸੰਭਾਵਨਾਵਾਂ ਵੀ ਹੈ, ਅੜਿੱਕੇ ਵੀ ਹੈ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਵਿੱਚ ਜਿਹੜੇ ਸਟੂਡੈਂਟ ਜਾਣ ਦੀ ਸੋਚ ਰਹੇ ਨੇ, ਉਹਨਾਂ ਚੋਂ ਬਹੁਤੇ ਆ ਜਿਹੜੇ ਉਹਨਾਂ ਨੂੰ ਕੋਈ ਹੋਰ ਰਾਹ ਅਖਤਿਆਰ ਕਰਨੇ ਪੈਣਗੇ। ਪਰ ਜਿਵੇਂ ਆਪਾਂ ਥੋੜ੍ਹੇ ਦਿਨ ਪਹਿਲਾਂ ਰਾਓ ਸਾਹਿਬ ਗੱਲ ਕਰਦੇ ਸੀ ਕਿ ਠੀਕ ਹੈ ਕਿ ਕੈਨੇਡਾ ਪੀ ਆਰ ਦਿੰਦਾ ਹੈ, ਪਰ ਜੇ ਉੱਚ ਵਿੱਦਿਆ ਹਾਸਲ ਕਰਨੀ ਹੈ ਤਾਂ ਦੁਨੀਆ ਦੇ ਹੋਰ ਬਹੁਤ ਸਾਰੇ ਮੁਲਕ ਨੇ ਜਿੱਥੇ ਸਸਤੀ ਪੜ੍ਹਾਈ ਵੀ ਹੁੰਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਚਾਹੇ ਵਤਨ 'ਚ ਆ ਜਾਓ ਜਾਂ ਕਿਤੇ ਹੋਰ ਜਾ ਵੜੋ, ਤੁਹਾਨੂੰ ਮੌਕੇ ਮਿਲਦੇ ਆ। ਦੂਜੀ ਗੱਲ ਇੱਕ ਹੋਰ ਬੜੀ ਲਾਜ਼ਮੀ ਹੈ ਕਿ ਸਾਡੇ ਬੱਚੇ ਆ ਇੱਥੇ, ਅਸੀਂ ਜਿਵੇਂ ਹੁਣ ਅੱਜ ਦੀ ਗੱਲ ਕਰ ਲਈਏ ਕਿ ਕਿੰਨੀ ਠੰਡ ਹੈ, ਛੇਤੀ ਕੀਤਾ ਹਰੇਕ ਮਾਂ ਬਾਪ ਆਖੂ ਪੁੱਤ ਬਾਹਰ ਨਾ ਨਿਕਲੀਂ ਠੰਡ ਹੈ। ਉੱਥੇ ਕਿਹੜੇ ਕਿਹਨੇ ਕਹਿਣਾ ਚੱਲ ਕੰਮ ਤੇ, ਕੰਮ ਤੋਂ ਘਰੇ ਸਨੋ ਆਪ ਹਟਾਉਣੀ ਹੈ ਜਾਂ ਕੁਛ ਹੋਰ ਹੈ। ਪਰ ਜੇ ਘਰੋਂ ਬਾਹਰ ਰਹਿਣਗੇ ਬੱਚੇ, ਚਾਹੇ ਉਹ ਹੋਸਟਲ 'ਚ ਰਹਿੰਦੇ ਨੇ ਜਾਂ ਉਹ ਵਰਕ ਕਲਚਰ ਦਾ ਹਿੱਸਾ ਬਣਦੇ ਨੇ ਕਿਸੇ ਹੋਰ ਮੁਲਕ 'ਚ ਜਾ ਕੇ, ਤੇ ਜਦੋਂ ਮੁੜ ਕੇ ਪੰਜਾਬ ਵੀ ਆਉਣਗੇ ਜਾਂ ਕਿਤੇ ਹੋਰ ਵੀ ਆਉਣਗੇ, ਉਹ ਫਿਰ ਵੀ ਸਕਸੈਸ ਹੋਣਗੇ ਕਿਉਂਕਿ ਉਹ ਦੁਨੀਆਂਦਾਰੀ ਸਿੱਖ ਆਏ ਹੋਣਗੇ।
ਹੂੰ।
ਸੋ ਪੜ੍ਹਨ ਤਾਂ ਭੇਜਣੇ ਚਾਹੀਦੇ ਆ। ਮੈਂ ਨਿੱਜੀ ਤੌਰ ਤੇ ਮੰਨਦਾ ਕਿ ਜੇ ਇੱਥੇ ਲਾਅ ਐਂਡ ਆਰਡਰ ਵਧੀਆ ਹੋ ਜੇ, ਰੁਜ਼ਗਾਰ ਦੇ ਮੌਕੇ ਤਾਂ ਤਲਾਸ਼ ਹੀ ਲੈਣੇ ਹੁੰਦੇ ਨੇ। ਬਿਹਾਰ, ਯੂਪੀ ਦੇ ਆਏ ਹੋਏ ਲੋਕ ਪੰਜਾਬ 'ਚ ਸਕਸੈਸ ਕਿਵੇਂ ਹੋ ਜਾਂਦੇ ਆ, ਕਿਉਂਕਿ ਉਹਨਾਂ ਵਾਸਤੇ ਇਹ ਵੀ ਕੈਨੇਡਾ ਹੀ ਹੈ। ਉਹਨਾਂ ਦਾ ਵੀ ਸਾਰਾ ਲੁੰਗ ਲਾਣਾ ਤੁਸੀਂ ਦੇਖੋ ਸਵੇਰੇ, ਹੁਣ ਆਪਾਂ ਚਾਹੇ ਖੇਤਾਂ 'ਚ ਦੇਖ ਲਈਏ, ਜਿਹੜੇ ਲੋਕਾਂ ਨੇ ਸਬਜ਼ੀਆਂ ਲਾਈਆਂ ਨੇ, ਜਵਾਕ ਉਹਨਾਂ ਦੇ ਹੁਣ ਮੂਲੀਆਂ ਧੋਈ ਜਾਂਦੇ ਹੋਣਗੇ ਸਵੇਰੇ ਸਵੇਰੇ, ਮੰਡੀ ਭੇਜਣੀ ਹੈ। ਆਥਣੇ ਵੀ ਇਹੀ ਕੰਮ ਹੁੰਦਾ, ਚਾਹੇ ਗਾਜਰਾਂ। ਤੇ ਇਵੇਂ ਹੀ ਜਿਹੜੇ ਕੋਈ ਸਬਜ਼ੀ ਵੇਚਣ ਵਾਲੇ ਆ, ਉਹਨਾਂ ਦਾ ਸਾਰਾ ਪਰਿਵਾਰ ਉੱਥੇ ਲੱਗਿਆ ਹੋਊ। ਪਰ ਸਾਡੇ ਜਿਹੜੇ ਅਸੀਂ ਕਹਿ ਲਈਏ ਕਿ ਸੋ ਕਾਲਡ ਥੋੜ੍ਹੇ ਜਿਹੇ ਠੀਕ ਆ, ਹਾਲਾਂਕਿ ਹੁੰਦੇ ਆਪਾਂ ਜ਼ਿਆਦਾ ਖਰਾਬ ਆ ਅੰਦਰੋਂ ਆਰਥਿਕ ਪੱਖੋਂ। ਆਪਣੇ ਫਿਰ ਇੱਕੋ ਬੰਦਾ ਕੰਮ ਕਰਦਾ, ਬਾਕੀ ਚਿੱਟੇ ਪਾ ਕੇ ਸੱਥ 'ਚ ਬੈਠੇ ਹੁੰਦੇ ਆ। ਜ਼ਮੀਨ ਪੰਜ ਕਿੱਲੇ ਹੁੰਦੀ ਹੈ, ਉੱਥੇ ਇੱਕ ਦਿਹਾੜੀਆ ਲਾਇਆ ਹੁੰਦਾ, ਉਦੋਂ ਵੀ ਖੇਤ ਜਾ ਕੇ ਮੋਬਾਈਲ ਤੇ ਬਹਿ ਜਾਂਦੇ, ਮੰਜਾ ਜਿਹਾ ਵੀ ਉਦੋਂ ਦਿਹਾੜੀਏ ਨੂੰ ਕਹਿੰਦਾ ਡਾਹੀਂ ਜਾ ਇੱਥੋਂ ਲਿਆ ਕੇ। ਪਹਿਲਾਂ ਕੀ ਹੁੰਦਾ ਸੀਗਾ, ਚਾਹੇ ਉਹ ਚੰਗੀ ਰਵਾਇਤ ਸੀ ਚਾਹੇ ਮਾੜੀ ਸੀ, ਮੈਂ ਇਸ ਗੱਲ ਤੇ ਵੀ ਆ ਜਾ ਕਿ ਜਿਵੇਂ ਮਜ਼ਦੂਰ ਹੁੰਦੇ ਸੀ ਨਾ, ਚਾਹੇ ਉਹ ਕੋਈ ਵੀ ਸੀ, ਉਹਨਾਂ ਨੂੰ ਕਹਿ ਦਿੰਦੇ ਸੀ ਭਾਈ ਤੂੰ ਚਾਹ ਨਹੀਂ ਬਣਾਉਣੀ, ਤੂੰ ਪਾਣੀ ਨੂੰ ਹੱਥ ਨਹੀਂ ਲਾਉਣਾ, ਤੋੜੇ ਨੂੰ ਨਹੀਂ ਹੱਥ ਲਾਉਣਾ। ਉਹਦਾ ਚਲੋ ਉਹ ਜਾਤਾਂ ਗੋਤਾਂ ਵਾਲੇ ਤਾਂ ਮਾੜੇ ਕੰਸੈਪਟ ਸੀ, ਆਪਾਂ ਮੰਨਦੇ ਹਾਂ, ਪਰ ਦੂਜੇ ਪਾਸੇ ਇਹ ਸੀ ਕਿ ਜ਼ਿਮੀਂਦਾਰ ਨੂੰ ਆਪ ਉਹਨੂੰ ਚਾਹ ਬਣਾ ਕੇ ਦੇਣੀ ਪੈਂਦੀ ਸੀ, ਆਪ ਰੋਟੀ। ਹੁਣ ਕੰਮ ਉਲਟ ਹੈ, ਹੁਣ ਦਿਹਾੜੀਏ ਨੂੰ ਕਹਿ ਦੇਣਗੇ ਰੋਟੀ ਵੀ ਗਰਮ ਕਰ ਲੈ ਯਾਰ, ਜਾਂ ਪਾਣੀ ਦਾ ਤੋੜਾ ਵੀ ਤੂੰ ਭਰ ਲਿਆ। ਪਹਿਲਾਂ ਤਾਂ ਤੋੜੇ ਵਾਲਾ ਕੰਮ ਹੀ ਨਹੀਂ ਰਿਹਾ ਅੱਜ ਕੱਲ੍ਹ, ਕਿਉਂਕਿ ਕੈਂਪਰ 'ਚ ਪਾ ਕੇ ਘਰੋਂ ਪਾਣੀ ਲੈ ਕੇ ਜਾਂਦੇ ਆ, ਚਾਹ ਵੀ ਘਰੋਂ ਹੀ ਬਣੀ ਬਣਾਈ ਲੈ ਜਾਂਦੇ ਆ। ਸੋ ਵਰਕ ਕਲਚਰ ਅਸੀਂ ਆਪ ਤਾਂ ਛੱਡਤਾ ਜੀ, ਤੇ ਫਿਰ ਹੁਣ ਕਰਨਾ ਤਾਂ ਕਿਸੇ ਨੇ ਹੈਗਾ। ਇਹੀ ਸਥਿਤੀ ਉੱਥੇ ਬਣੂਗੀ ਕਿ ਜਦੋਂ ਜੇ ਤਾਂ ਅਸੀਂ ਉੱਥੇ ਜਾ ਕੇ ਕੰਮ ਕਰ ਲਾਂਗੇ ਤਾਂ ਪੈਰਾਂ ਸਿਰਾਂ, ਤੇ ਨਹੀਂ ਤਾਂ ਨਹੀਂ। ਪਰ ਆਹ ਬਹੁਤ ਵੱਡੀ ਸਮੱਸਿਆ ਹੈ, ਜੇ ਉੱਥੇ ਹੁਣ ਸਟੂਡੈਂਟਸ ਹੈ ਜਿਹੜੀ ਉਹਨਾਂ ਦੀ ਗਿਣਤੀ ਲਿਮਟਿਡ ਕਰਤੀ, ਕੈਨੇਡਾ ਵਾਸਤੇ ਤਾਂ ਫਾਇਦਾ ਹੋ ਜੂ, ਆਰਥਿਕ ਪੱਖੋਂ ਬੇਸ਼ੱਕ ਉਹਨਾਂ ਦਾ ਥੋੜ੍ਹਾ ਬਹੁਤ ਨੁਕਸਾਨ ਹੋਊ, ਪਰ ਜਿਹੜੇ ਚੰਗੇ ਭਵਿੱਖ ਦੇ ਸੁਪਨੇ ਸਜਾਈ ਬੈਠੇ ਬੱਚੇ ਨੇ ਜਾਂ ਮਾਪੇ ਨੇ, ਉਹਨਾਂ ਦੇ ਵਾਸਤੇ ਅੜਿੱਕੇ ਆਉਣਗੇ।
ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਪਿਛਲੇ ਦਿਨਾਂ ਤੋਂ ਕਾਫੀ ਗਰਮਾਇਆ ਹੋਇਆ ਜੀ। ਸਿਆਸੀ ਹਲਕੇ 'ਚ ਤੁਸੀਂ ਇਹ ਕਹਿ ਲਓ ਵੀ ਕਿਸੇ ਧਿਰ ਨੂੰ ਤਾਂ ਹੱਥਾਂ ਪੈਰਾਂ ਦੀ ਪਈ ਪਈ ਹੈ, ਕਿਸੇ ਧਿਰ ਨੇ ਉਹਦੇ ਰੋਟੀਆਂ ਸੇਕਣੀਆਂ ਨੇ, ਇਹ ਕੰਮ ਚੱਲ ਰਿਹਾ ਜੀ ਕੁਝ ਦਿਨਾਂ ਤੋਂ। ਤੇ ਉਹਨਾਂ ਦੇ ਧਰਮ ਪਤਨੀ ਨੇ ਕੁਝ ਪੁਲਿਸ ਅਧਿਕਾਰੀ ਨੇ ਜਿਹੜੇ ਉਹਨਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ ਜੀ।
ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਵੱਡੇ ਪੱਧਰ ਤੇ ਚਰਚਾ ਦੇ ਵਿੱਚ ਹੈ। ਬੇਸ਼ੱਕ ਇਹਨੂੰ ਹਾਈਲਾਈਟ ਕਰਨ ਦੇ ਵਿੱਚ ਅਕਾਲੀ ਦਲ ਦਾ ਯੋਗਦਾਨ ਹੈ, ਪਰ ਜਿਹੜੀਆਂ ਦੂਜੀਆਂ ਧਿਰਾਂ ਨੇ ਜਾਂ ਤੱਥ ਨੇ, ਉਹ ਬਹੁਤੇ ਵਾਰੀ ਅਕਾਲੀ ਦਲ ਦੇ ਵਿਰੁੱਧ ਭੁਗਤਦੇ ਨੇ। ਹੁਣ ਕੀ ਹੋਇਆ ਕਿ ਜਿਹੜੀ ਸ਼ਿਕਾਇਤ ਸ਼ਨੀਵਾਰ ਨੂੰ ਸਰਦਾਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਤੇ ਉਹਨਾਂ ਦੇ ਪੁੱਤ ਹਰੀ ਸਿੰਘ ਕੌਂਕੇ ਨੇ ਸੰਗਰੂਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਉਦੋਂ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਜਿਹੜੇ, ਉਹ ਉਹਨਾਂ ਦੇ ਨਾਲ ਸੀ। ਇਹਦਾ ਮਤਲਬ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਤਾਂ ਸੁੱਖ ਦਾ ਸਾਹ ਇਹ, ਉਹਨਾਂ ਨੂੰ ਫਾਇਦਾ ਵੀ ਹੋ ਸਕਦਾ ਇਸ ਗੱਲ ਦਾ ਸਿਆਸੀ ਰੂਪ ਦੇ ਵਿੱਚ। ਦੂਜੀ ਗੱਲ ਇਹ ਹੈ ਕਿ ਸਿਆਸੀ ਤੋਂ ਹਟ ਜਾਓ, ਤੁਸੀਂ ਊਂ ਵੀ ਸੋਚੋ ਕਿ ਇਹ ਸ਼੍ਰੋਮਣੀ ਕਮੇਟੀ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਠੀਕ ਹੈ ਕਿ ਉਹ ਬਹੁਤ ਦੇਰ ਜ਼ਿੰਮੇਵਾਰੀ ਤੋਂ ਭੱਜੇ, ਜੇ ਹੁਣ ਵੀ ਉਹ ਇਸ ਨੂੰ ਕਬੂਲਣ ਲੱਗੇ ਨੇ ਤਾਂ ਮਾੜੀ ਗੱਲ ਨਹੀਂ ਕਿ ਘੱਟੋ ਘੱਟ ਜਥੇਦਾਰ ਕੌਂਕੇ ਦੀ ਸ਼ਹਾਦਤ ਜਾਂ ਉਹਨਾਂ ਦੀ ਮੌਤ, ਜੋ ਵੀ ਸ਼ਬਦ ਲੋਕ ਸੂਤ ਸਮਝਣ ਵਰਤ ਲੈਣ, ਉਹਦੇ ਵਾਸਤੇ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਦੇ ਖਿਲਾਫ ਕਾਰਵਾਈ ਤਾਂ ਹੋਵੇ। ਸੋਲਾਂ ਪੁਲਿਸ ਅਧਿਕਾਰੀ ਹੈ, ਸੱਤ ਸਫ਼ਿਆਂ ਦੀ ਇੱਕ ਰਿਪੋਰਟ ਦਿੱਤੀ ਗਈ ਹੈ ਕਿ ਇਹਦੇ 'ਚ ਕਰਮਚਾਰੀ ਤੇ ਮੁਲਾਜ਼ਮ ਛੋਟੇ ਤੇ ਵੱਡੇ ਉਹ ਇਹਦੇ 'ਚ ਸ਼ਾਮਲ ਨੇ। ਜਥੇਦਾਰ ਕੌਂਕੇ ਕਦੋਂ ਲਾਪਤਾ ਹੋਏ, ਸਾਰੀ ਡਿਟੇਲ ਇਹਦੇ ਵਿੱਚ ਦਿੱਤੀ ਗਈ ਆ। ਉਹਨਾਂ ਦੇ ਨਾਲ ਜਿੱਥੇ ਵੱਖ-ਵੱਖ ਆਗੂ ਸ਼ਾਮਲ ਸੀ, ਜਿਵੇਂ ਮੈਂ ਦੱਸਿਆ ਕਿ ਸ਼੍ਰੋਮਣੀ ਕਮੇਟੀ ਦੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਛ ਕੁ ਵਫਦ ਦੇ ਮੈਂਬਰ, ਨਾਲ ਹਲਕਾ ਇੰਚਾਰਜ ਤੇ ਸਾਬਕਾ ਵਿਧਾਇਕ ਆਰ ਐਸ ਕਲੇਰ ਵੀ ਬੀਬੀ ਦੇ ਨਾਲ ਮੌਜੂਦ ਸੀਗੇ, ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਤਾਂ ਗੁਰਚਰਨ ਸਿੰਘ ਗਰੇਵਾਲ ਸਮੇਤ ਕਈ ਹੋਰ ਆਗੂ ਉੱਥੇ ਸ਼ਾਮਲ ਸੀ। ਗੱਲ ਇਹ ਹੈ ਕਿ ਅੱਗੇ ਪੰਜਾਬ ਸਰਕਾਰ ਵੀ ਇਹਦੇ ਤੇ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਹੈ, ਐਕਸ਼ਨ ਲੈ ਕੇ ਕੀ ਕੁਛ ਕਰੂਗੀ। ਤੇ ਦੂਜੀ ਗੱਲ ਜਿਹੜੀ ਸਭ ਤੋਂ ਅਹਿਮ ਆ ਕਿ ਜਿਹੜੀ ਮਿਸਟਰ ਤਿਵਾੜੀ ਦੀ ਰਿਪੋਰਟ ਸੀ ਉਹਦਾ ਕੀ ਬਣੂ, ਉਹ ਉਹ ਵੀ ਤਾਂ ਜ਼ਰੂਰ ਸੋਚਣ ਦੀ ਲੋੜ ਆ ਨਾ ਕਿ ਉਹ ਤਿਵਾੜੀ ਵਾਲੀ ਰਿਪੋਰਟ ਦੇ ਉੱਤੇ ਕਾਰਵਾਈ ਉਦੋਂ ਕਿਉਂ ਨਹੀਂ ਹੋਈ, ਕੀ ਉਹ ਉਸ ਰਿਪੋਰਟ ਨੂੰ ਹੁਣ ਆਧਾਰ ਮੰਨਿਆ ਜਾਊ ਜਾਂ ਫਿਰ ਦੁਬਾਰਾ ਜਾਂਚ ਹੋਊਗੀ, ਤੇ ਹੁਣ ਤੇ ਉਦੋਂ ਦੇ ਤੱਥ ਹੈ ਜਿਹੜੇ ਉਹ ਆਪਾਂ ਨੂੰ ਪਤਾ ਕਿੰਨਾ ਫਰਕ ਉਸ ਗੱਲ 'ਚ ਪੈ ਗਿਆ। ਉਹ ਜਿਹੜਿਆਂ ਦੇ ਖਿਲਾਫ ਸ਼ਿਕਾਇਤ ਦਰਜ ਕੀਤੀ ਗਈ ਹੈ, ਕਿੰਨੇ ਸੇਵਾ ਮੁਕਤ ਹੋ ਗਏ, ਇੱਕ ਅੱਧਾ ਹੀ ਡਿਊਟੀ 'ਚ ਹੋਊਗਾ ਹੁਣ ਤੱਕ, ਕੁਛ ਇਸ ਜਹਾਨ ਤੋਂ ਚਲੇ ਵੀ ਗਏ ਹੋਣਗੇ। ਪਰ ਖੈਰ ਦੇਰ ਆਏ ਦਰੁਸਤ ਆਏ, ਇਸ ਤਰੀਕੇ ਨਾਲ ਇਹ ਫੈਸਲਾ ਜਿਹੜਾ ਜੇ ਹੋ ਰਿਹਾ, ਜਿੱਥੇ ਗੱਲ ਚੱਲ ਰਹੀ ਹੈ, ਹਾਲਾਂਕਿ ਫੈਸਲਾ ਤਾਂ ਨਹੀਂ ਹੋ ਰਿਹਾ, ਐਫ ਆਈ ਆਰ ਹੋਣੀ ਹੈ, ਗਾਹਾਂ ਇਹ ਕਾਰਵਾਈ ਹੋਣੀ ਹੈ, ਫਿਰ ਘੱਟੋ ਘੱਟ ਹੋਰ ਬਹੁਤ ਸਾਰੇ ਲੋਕਾਂ ਦੇ ਵਾਸਤੇ ਰਾਹ ਖੁੱਲ੍ਹ ਜੂ ਜਿਨ੍ਹਾਂ ਦੇ ਪੁੱਤ ਜਾਂ ਪਰਿਵਾਰਕ ਮੈਂਬਰ ਹੈ ਚੱਕ ਚੱਕ ਕੇ ਪੁਲਿਸ ਨੇ ਮਾਰੇ, ਸਤਾਰ ਤਾਂ ਮੋਢਿਆਂ ਤੇ ਲਾ ਲਏ ਤੇ ਉਹਨਾਂ ਦੇ ਤਾਂ ਸਿਵੇ ਵੀ ਨਹੀਂ ਬਲੇ, ਕਿਤੇ ਕਿਤੇ ਲਾਸ਼ ਚੜ੍ਹਤੀ, ਕਦੇ ਕਿਸੇ। ਬਹੁਤ ਸਾਰੇ ਲੋਕ ਹੈ ਜਿਹੜੇ ਆਪਦੇ ਬੱਚਿਆਂ ਨੂੰ ਤਰਸਦੇ ਆ। ਬਸ ਇੱਕੋ ਹੀ ਖਬਰ ਹੁੰਦੀ ਸੀ ਕਿ ਜੀ ਜੇ ਥਾਣੇ ਚੋਂ ਹਥਿਆਰਾਂ ਦੀ ਬਰਾਮਦਗੀ ਦੇ ਵਾਸਤੇ ਇਹਨਾਂ ਨੂੰ ਲਿਜਾਇਆ ਜਾ ਰਿਹਾ ਸੀ, ਅੱਗਿਓਂ ਪੁਲਿਸ ਪਾਰਟੀ ਤੇ ਹਮਲਾ ਕੀਤਾ ਤੇ ਉੱਥੇ ਫਲਾਨਾ ਸਿੰਘ ਅੱਤਵਾਦੀ ਹੈ, ਮਸ਼ਕੂਕ ਜਿਹਨੂੰ ਲਿਖਿਆ ਹੁੰਦਾ ਨਾਲ, ਉਹ ਪੁਲਿਸ ਨੂੰ ਧੱਕਾ ਦੇ ਕੇ ਫਰਾਰ ਹੋ ਗਿਆ। ਇਹੋ ਜਿਹੀ ਵਾਰਤ ਹੁੰਦੀ ਹੈ। ਸੋ ਐਫ ਆਈ ਆਰ ਸਾਰੀਆਂ ਮਰਜ਼ੀ ਚੱਕ ਲਓ ਜਿਹੜੀਆਂ, ਤੇ ਹਾਲਾਂਕਿ ਬੰਦੇ ਉਹ ਖਤਮ ਕੀਤੇ ਹੁੰਦੇ ਆ, ਬਹੁਤ ਥੋੜ੍ਹੇ ਕੇਸ ਨੇ ਜਿਹੜਿਆਂ ਦੇ ਵਿੱਚ ਕਦੇ ਕੋਈ ਇਹੋ ਜਿਹੀ ਘਟਨਾ ਹੋਈ ਹੋਵੇ ਕਿ ਸੱਚੀਓ ਹੀ ਭੱਜ ਗਿਆ ਹੋਵੇ, ਤੇ ਜਾਂ ਫਿਰ ਇਹ ਹੈ ਕਿ ਪੁਲਿਸ ਨੇ ਬਾਅਦ ਚ ਅਗਲਿਆਂ ਨੂੰ ਦੱਸ ਹੀ ਦਿੱਤਾ ਹੋਵੇ ਕਿ ਭਾਈ ਮੁੰਡਾ ਤਾਂ ਤੁਹਾਡਾ ਖਤਮ ਹੋ ਗਿਆ ਸੀਗਾ, ਬਸ ਦੱਸਿਆ ਹੀ ਨਹੀਂ। ਸੋ ਇਹੋ ਜਿਹੀਆਂ ਘਟਨਾਵਾਂ ਬਹੁਤ ਨੇ।
ਇੱਕ ਵਧੀਕ ਮੁੱਖ ਗ੍ਰੰਥੀ ਤੇ ਅੱਠ ਹੋਰ ਉਹਨਾਂ ਦੇ ਨਾਲ ਵਿਅਕਤੀਆਂ ਨੂੰ ਜੁਰਮਾਨੇ ਹੋਏ ਨੇ ਜੀ, ਇਹਦੇ ਪਿੱਛੇ ਕੀ ਮਾਮਲਾ ਸੀ ਜੀ? ਕਿਹਨੇ ਜੁਰਮਾਨਾ ਕੀਤਾ ਤੇ ਕਾਰਨ ਕੀ ਸੀ?
ਗੱਲ ਇਹ ਹੈ ਕਿ ਜਿਹਨੇ ਕੀਤਾ ਤੇ ਜਿਹਨੂੰ ਹੋਣਾ ਚਾਹੀਦਾ ਸੀ ਉੱਥੇ ਤਾਂ ਨਹੀਂ ਹੋਇਆ, ਜਿਨ੍ਹਾਂ ਦਾ ਕੋਈ ਦੋਸ਼ ਥੋੜਾ ਸੀ ਉਹ ਰਗੜੇ ਗਏ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੀਵਾਲੀ ਵਾਲੇ ਦਿਨ ਰਾਜਪੁਰਾ ਦਾ ਇੱਕ ਨਿਹੰਗ ਸੁਖਚੈਨ ਸਿੰਘ, ਉਹਨੇ ਸੰਗਤ ਨੂੰ ਸੰਬੋਧਨ ਕਰਦਿਆਂ ਆਖਿਆ ਸੀ ਕਿ ਜੀ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਬੁੱਢਾ ਦਲ ਹੈ ਨਾ, ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ, ਉਹਦੇ ਮੁਖੀ ਹੈ ਬਾਬਾ ਬਲਬੀਰ ਸਿੰਘ। ਕਹਿੰਦੇ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਤਾ ਤੇ ਉਦੋਂ ਰੌਲਾ ਪੈ ਗਿਆ ਸੀਗਾ, ਚਰਚਾ ਹੋਈ ਸੀਗੀ ਆਹ ਗੱਲ ਕਿੱਧਰ ਨੂੰ ਗਈ। ਹੁਣ ਜਦੋਂ ਉਦੋਂ ਸਾਰਾ ਕੁਝ ਹੋਇਆ ਤਾਂ ਉਸ ਮਾਮਲੇ ਦੇ ਵਿੱਚ ਜਿਹੜੇ ਬੰਦੇ ਉੱਥੇ ਡਿਊਟੀ ਤੇ ਸੀ ਜਾਂ ਆਸੇ-ਪਾਸੇ ਹੋ ਗਏ, ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੋ ਗਈ ਹੈ। ਇਹਦੇ 'ਚ ਮਿਸਟਰ ਧਾਮੀ ਹੋਰਾਂ ਦੇ ਓ ਐਸ ਡੀ ਸਤਵੀਰ ਸਿੰਘ, ਉਹ ਵੀ ਧਾਮੀ ਹੋਈ ਆ, ਉਹਨਾਂ ਨੇ ਦੱਸਿਆ ਕਿ ਇਹ ਮਰਜ਼ਾਦਾ ਤੇ ਪ੍ਰਬੰਧ ਦੇ ਨਾਲ ਜੁੜਿਆ ਮਾਮਲਾ ਸੀ। ਪੜਤਾਲ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਨੂੰ ਇੱਕ ਲੱਖ ਰੁਪਈਆ ਤੇ ਡਿਊਟੀ ਦੇ ਉੱਤੇ ਮੌਜੂਦ ਹੋਰ ਜਿਹੜੇ ਅੱਠ ਨੇ ਉਹਨਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਲਾਇਆ ਗਿਆ ਤੇ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਜੇ ਉਹ ਡਿਊਟੀ ਤੇ ਪੂਰੀ ਤਰ੍ਹਾਂ ਸੁਚੇਤ ਨਹੀਂ ਰਹਿੰਦੇ ਤਾਂ ਕਾਰਵਾਈ ਫਿਰ ਵੀ ਹੋ ਸਕਦੀ ਹੈ। ਕਹਿੰਦੇ ਇਹ ਇਹਨਾਂ ਦੀ ਅਣਗਹਿਲੀ ਦੇ ਨਾਲ ਹੋਈ ਹੈ, ਬਿਨਾਂ ਸ਼ੱਕ ਇਹ ਤਾਂ ਹੋਈ ਹੈ। ਹੁਣ ਮੈਂ ਗਾਂਹ ਵਾਲਾ ਪੈਰਾ ਪੜ੍ਹ ਕੇ ਸੁਣਾਉਣਾ ਕਿ ਸੁਖਚੈਨ ਸਿੰਘ ਤੇ ਉਹਨਾਂ ਨਿਹੰਗਾਂ ਦੇ ਖਿਲਾਫ ਕਾਰਵਾਈ ਕਿਹਨੇ ਕਰਨੀ ਸੀ? ਗਲਤੀ ਤਾਂ ਉਹਨਾਂ ਦੀ ਹੋਈ ਸੀ ਨਾ। ਕਿ ਜੇ ਹੁਣ ਮਤਲਬ ਇਹੀ ਕੇਸ ਅਦਾਲਤ 'ਚ ਚੱਲੇ, ਪੱਖਾਂ ਦੇ ਆਧਾਰ ਤੇ ਚੱਲੇ, ਤਾਂ ਫਿਰ ਉੱਥੇ ਜਿਹੜਾ ਭਾਸ਼ਣ ਦੇ ਕੇ ਆਉਣ ਵਾਲਾ ਗਾ ਉਹਦੇ ਤੇ ਕਾਰਵਾਈ ਹੋਊਗੀ ਜਾਂ ਜਿਹੜੇ ਇਹ ਹੈ ਕਿ ਜਿਹੜਾ ਨੇ ਉੱਥੇ ਡਿਊਟੀ 'ਚ ਕੁਤਾਹੀ ਵਰਤੀ ਜ਼ਿਆਦਾ ਕਾਰਵਾਈ ਉਹਨਾਂ ਤੇ ਹੋਵੇ। ਇੱਥੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨਿਹੰਗ ਸੁਖਚੈਨ ਸਿੰਘ ਰਾਜਪੁਰਾ ਦਾ ਰਹਿਣ ਵਾਲਾ ਸੀ, ਉਹਨੇ ਉੱਥੇ ਅਕਾਲ ਤਖਤ ਤੇ ਐਲਾਨ ਕਰਤਾ ਸੀ ਤੇ ਉੱਥੇ ਜਿਹੜੇ ਹਾਜ਼ਰ ਚਸ਼ਮਦੀਦ ਗਵਾਹ ਸੀ ਉਹਨਾਂ ਦੇ ਮੁਤਾਬਕ ਅਕਾਲ ਤਖਤ ਸਾਹਿਬ ਦੇ ਐਡੀਸ਼ਨਲ ਮੁੱਖ ਗ੍ਰੰਥੀ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਉਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਬੈਠੇ ਸੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਸਮਾਗਮ ਛੱਡ ਕੇ ਜਾ ਚੁੱਕੇ ਸੀਗੇ, ਵਿਚਾਲੇ ਛੱਡ ਕੇ ਚੱਲ ਗਏ ਜਦੋਂ ਰੌਲਾ ਪੈ ਗਿਆ। ਤਾਂ ਭਾਈ ਸੁਖਚੈਨ ਸਿੰਘ ਨੇ ਭਾਸ਼ਣ ਦੇਣਾ ਸ਼ੁਰੂ ਕਰਤਾ ਤੇ ਤਾਬਿਆ 'ਚ ਬੈਠੇ ਗਿਆਨੀ ਮਲਕੀਤ ਸਿੰਘ ਨੇ ਇੱਕ ਸੇਵਾਦਾਰ ਨੂੰ ਕਹਿ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਮਾਈਕ ਬੰਦ ਕਰਾਤੇ ਤੇ ਦਸ ਮਿੰਟ ਤੱਕ ਉਹ ਬੋਲਦਾ ਰਿਹਾ। ਤੇ ਹੁਣ ਨਿਹੰਗ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਸ੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰਾਂ ਦੇ ਖਿਲਾਫ ਕਾਰਵਾਈ ਕਰ ਦਿੱਤੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਗ੍ਰੰਥੀ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਬੈਠੇ ਆ, ਉਹਦੀ ਜ਼ਿੰਮੇਵਾਰੀ ਕੀ ਹੈ? ਪਹਿਲੀ ਗੱਲ ਤਾਂ ਹੈ ਕਿ ਤਾਬਿਆ ਛੱਡ ਕੇ ਨਹੀਂ ਜਾਣਾ ਉਹਨੇ। ਉੱਥੇ ਜੇ ਕੋਈ ਕੁਤਾਹੀ ਕਰਦੇ ਤਾਂ ਠੀਕ ਸੀ, ਉਹ ਰੋਕਦੇ, ਪਰ ਇੱਥੇ ਕੰਮ ਉਲਟ ਹੈ ਕਿ ਤਾਬਿਆ 'ਚ ਬੈਠੇ ਵਿਅਕਤੀ ਦੇ ਖਿਲਾਫ ਸ਼੍ਰੋਮਣੀ ਕਮੇਟੀ ਨੇ ਐਕਸ਼ਨ ਲੈ ਲਿਆ। ਨਿਹੰਗਾਂ ਸਿੰਘਾਂ ਦੀ ਗਾਹਾਂ ਵੀ ਲੋੜ ਹੁੰਦੀ ਹੈ, ਉਹ ਜਥੇਬੰਦੀ ਦੀ ਵੀ ਲੋੜ ਹੁੰਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਨੇੜੇ ਹੈ, ਤਾਂ ਕਰਕੇ ਉਹਨਾਂ ਦੇ ਖਿਲਾਫ ਕੋਈ ਐਡੀ ਕਾਰਵਾਈ ਕੀਤੀ ਨਹੀਂ। ਸੋ ਇਹੀ ਸਵਾਲ ਹੈ ਜਿਹੜਾ ਸਮੇਂ-ਸਮੇਂ ਦੇ ਉੱਤੇ ਕਿ ਦੋਸ਼ ਕਿਹਦੇ ਤੇ ਹੁੰਦਾ ਤੇ ਮੜ ਕਿਹਦੇ ਤੇ ਦਿੱਤਾ ਜਾਂਦਾ।
ਸਿੱਧੂ ਸਾਹਿਬ, ਚੋਣਾਂ ਆ ਰਹੀਆਂ ਨੇ ਅੱਗੇ, ਸਰਪੰਚੀ ਦੀਆਂ ਚੋਣਾਂ ਵੀ ਆਉਣੀਆਂ ਨੇ, ਤਕਰੀਬਨ ਕਈ ਚੋਣਾਂ ਇਹ ਕਹਿ ਲਓ ਵੀ ਇਕੱਠੀਆਂ ਥੋੜ੍ਹੇ ਥੋੜ੍ਹੇ ਸਮੇਂ ਦੇ ਹਿਸਾਬ ਨਾਲ ਆਉਣਗੀਆਂ। ਇਹਦੇ 'ਚ ਚੋਣ ਨਿਸ਼ਾਨ ਅਲਾਟ ਹੁੰਦੇ ਹੁੰਦੇ ਨੇ ਹਰੇਕ ਉਮੀਦਵਾਰ ਨੂੰ। ਤੇ ਜ਼ਿਆਦਾ ਪਿੰਡਾਂ 'ਚ ਤਾਂ ਮੈਨੂੰ ਲੱਗਦਾ ਕਈ ਵਾਰ ਇਹ ਹੁੰਦਾ ਵੀ ਜਿਹੜਾ ਕੋਈ ਚੋ- ਚੋਣ ਨਿਸ਼ਾਨ ਮਿਲ ਗਿਆ, ਉਹ ਬੰਦੇ ਦਾ ਵੀ ਨਾਂ ਕਈ ਵਾਰ ਉਸੇ ਚੋਣ ਨਿਸ਼ਾਨ ਤੇ ਹੀ ਲਈ ਜਾਂਦੇ ਹੁੰਦੇ ਨੇ ਸਾਰੀ ਉਮਰ, ਉਹਨੂੰ ਉਹੀ ਕਹਿ ਕੇ ਹਾਕਾਂ ਮਾਰਦੇ ਰਹਿੰਦੇ ਨੇ, ਜਿਹੜਾ ਕੋਈ ਇੱਕ ਅੱਧੀ ਵਾਰ ਚੋਣ ਲੜ ਲੇ ਮੇਰੇ ਵਰਗਾ ਭੁੱਲ ਭੁਲੇਖੇ।
ਹੂੰ ਹੂੰ
ਤੇ ਉਧਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਕਿਹਾ, ਕਹਿੰਦੇ ਤੱਕੜੀ ਹੈ ਜਿਹੜੇ ਇਹਨਾਂ ਦਾ ਚੋਣ ਨਿਸ਼ਾਨ ਹੈ, ਬਾਬੇ ਨਾਨਕ ਦੀ ਤੱਕੜੀ ਹੈ। ਤੇ ਰਵਨੀਤ ਬਿੱਟੂ ਨੇ ਨਾਲ ਦੀ ਨਾਲ ਜਵਾਬ ਦਿੱਤਾ, ਕਹਿੰਦੇ ਇਹਦੇ 'ਚ ਤਾਂ ਚਿੱਟਾ ਤੁਲਦਾ ਰਿਹਾ। ਇਹ ਕੀ ਮਾਮਲਾ ਸੀਗਾ ਜੀ ਇਹਦੇ ਪਿੱਛੇ?
ਅਕਾਲੀ ਦਲ ਵਾਲੇ ਨਾ ਇਸ ਗੱਲ ਨੂੰ ਲੈ ਕੇ ਵਾਰ-ਵਾਰ ਤੇ ਕਲੇਮ ਕਰਦੇ ਵੀ ਰਹੇ ਆ ਤੇ ਫਾਇਦਾ ਲੈਂਦੇ ਵੀ ਰਹੇ ਆ ਕਿ ਤੱਕੜੀ ਬਾਬੇ ਨਾਨਕ ਦੀ ਤੱਕੜੀ ਆ, ਤੇ ਕਦੇ ਇਹ ਨਹੀਂ ਆਖਿਆ ਕਿ ਬਾਬੇ ਨਾਨਕ ਨੇ ਕਿਰਤ ਦਾ ਹਲ ਵੀ ਜੋੜਿਆ ਸੀਗਾ।
ਹਾਂਜੀ।
ਉਸ ਸਿਧਾਂਤ ਨੂੰ ਤਾਂ ਅਸੀਂ ਵੈਸੇ ਵੀ ਨਹੀਂ ਕਿਸੇ ਨੇ ਮੰਨਿਆ। ਅਸੀਂ ਨਾਮ ਜਪੋ ਵੰਡ ਛਕੋ ਤੱਕ ਹੀ ਆ ਜਾਂਦੇ ਆ। ਆ ਇਹ ਵੀ ਨਹੀਂ ਖੈਰ ਕਰਦੇ। ਬਾਬੇ ਦਾ ਸਿਧਾਂਤ ਇਹ ਸੀ ਕਿ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਸਭ ਤੋਂ ਪਹਿਲਾਂ ਕਿਰਤ, ਬਾਕੀ ਗੱਲਾਂ ਬਾਅਦ ਚ ਕਹੀਆਂ ਸੀ। ਖੈਰ, ਸਿਆਸੀ ਲੋਕਾਂ ਨੇ ਆਪਣੇ ਮੁਫਾਦ ਦੇ ਵਾਸਤੇ ਹਰੇਕ ਸ਼ਬਦ ਦੇ ਅਰਥ ਕੱਢਣੇ ਹੁੰਦੇ ਆ। ਤੇ ਇਸਤਰੀ ਅਕਾਲੀ ਦਲ ਦੀ ਕੱਲ ਮਾਘੀ ਦੇ ਮੌਕੇ ਦੇ ਉੱਤੇ ਜਿਹੜੀ ਕਾਨਫਰੰਸ ਸੀ ਆਪਣੇ ਮੁਕਤਸਰ ਦੇ ਵਿੱਚ, ਉੱਥੇ ਬੀਬਾ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਗੱਲ ਕਹੀ ਕਿ ਜਿਹੜੀ ਤੱਕੜੀ ਹੈ ਬਾਬੇ ਨਾਨਕ ਦੀ ਤੱਕੜੀ ਹੈ, ਉਹ ਇੱਕ ਵਾਰ ਨਹੀਂ, ਇਹ ਬਹੁਤੇ ਵਾਰੀ ਕਹਿੰਦੇ ਆ। ਤੇ ਇਹਦੇ ਤੋਂ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਵੀ ਮੌਕਾ ਨਹੀਂ ਛੱਡਿਆ, ਕਿਉਂਕਿ ਬਿੱਟੂ ਹੋਰੇ ਵੀ ਭਾਲਦੇ ਰਹਿੰਦੇ ਆ ਵੀ ਕੁਛ ਨਾ ਕੁਛ ਹੋਵੇ ਤਾਂ ਸਹੀ, ਦੱਸਾਂ ਤਾਂ ਸਹੀ ਵੀ ਮੈਂ ਵੀ ਹੈਗਾ। ਪਰ ਉਹਨਾਂ ਨੇ ਇਹੀ ਗੱਲ ਆਖੀ ਕਿ ਜਿਹੜਾ ਇਹ ਚੋਣ ਚਿੰਨ੍ਹ ਆ ਨਾ ਇਹਨਾਂ ਦਾ, ਅਕਾਲੀ ਦਲ ਦਾ, ਇਹ ਕਹਿੰਦੇ ਬਾਬੇ ਨਾਨਕ ਦਾ ਦੀ ਤੱਕੜੀ ਦੇ ਨਾਲ ਇਹਦੀ ਚਰਚਾ ਕਰਨੀ ਬਹੁਤ ਗਲਤ ਹੈ। ਕਹਿੰਦੇ ਜੇ ਇਹੀ ਗੱਲ ਹੈ ਤਾਂ ਕੱਲ ਨੂੰ ਕਾਂਗਰਸੀ ਵੀ ਕਹਿ ਸਕਦੇ ਆ ਕਿ ਜਿਹੜਾ ਪੰਜੇ ਦਾ ਨਿਸ਼ਾਨ ਹੈ ਉਹ ਵੀ ਬਾਬੇ ਨਾਨਕ ਦਾ ਨਿਸ਼ਾਨ ਹੈ, ਜਿਹਦੇ ਨਾਲ ਉਹਨਾਂ ਨੇ ਪਹਾੜ ਰੋਕਿਆ ਸੀਗਾ, ਪੰਜਾ ਲਾ ਕੇ ਗੁਰਾਂ ਨੇ ਪਹਾੜ ਰੋਕਤਾ। ਗੱਲ ਤਾਂ ਬਿੱਟੂ ਹੋਰਾਂ ਦੀ ਦਰੁਸਤ ਹੈ, ਪਰ ਜੇ ਕਾਂਗਰਸ ਦਾ ਪੰਜਾ ਕਹਿਣਾ ਹੋਵੇ ਫਿਰ ਉਹਨੂੰ ਖੂਨ ਖੂਨੀ ਪੰਜਾ ਕਹਿੰਦੇ ਆ ਲੋਕ, ਖਾਸ ਕਰਕੇ ਵਿਰੋਧੀ। ਤੇ ਆਪਦੀ ਤੱਕੜੀ ਨੂੰ ਇਹ ਬਾਬੇ ਨਾਨਕ ਦੀ ਤੱਕੜੀ ਨਾਲ ਜੋੜ ਲੈਂਦੇ ਆ। ਬਿੱਟੂ ਨੇ ਇਹ ਵੀ ਗੱਲ ਆਖੀ ਕਿ ਗੁਰੂ ਮਹਾਰਾਜ ਦੇ ਨਿਸ਼ਾਨ ਦੀ ਅਕਾਲੀ ਦਲ ਦੇ ਵੱਲੋਂ ਜਿਹੜੀ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਸਿਆਸਤ ਕੀਤੀ ਜਾ ਰਹੀ ਹੈ ਤੇ ਇਸ ਤਰ੍ਹਾਂ ਜੋੜਿਆ ਜਾ ਰਿਹਾ ਹੈ, ਇਹ ਬਿਲਕੁਲ ਗਲਤ ਹੈ। ਤੇ ਤੱਕੜੀ ਬਾਬੇ ਨਾਨਕ ਜੀ ਦੀ ਤੇਰਾ ਤੇਰਾ ਤੋਲਦੀ ਸੀ, ਪਰ ਕਹਿੰਦੇ ਬਾਦਲਾਂ ਦੀ ਤੱਕੜੀ ਹੈ ਜਿਹੜੀ ਉਹ ਮੇਰਾ ਮੇਰਾ ਤੋਲਦੀ ਹੈ। ਇਹ ਗੱਲਾਂ ਤਾਂ ਸਾਰੀਆਂ ਭਗਵੰਤ ਵਾਲੀਆਂ ਚੱਕ ਲਈਆਂ ਇਹਨਾਂ ਨੇ ਵੀ। ਤੇ ਇਸ ਤੱਕੜੀ 'ਚ ਸਿਰਫ ਚਿੱਟਾ ਤੋਲਦਾ ਰਿਹਾ ਤੇ ਬਾਦਲਾਂ ਦੀ ਤੱਕੜੀ ਦੇ ਵਿੱਚ ਅੱਜ ਤੱਕ ਨਸ਼ਾ ਹੀ ਤੋਲਿਆ। ਇਹ ਦੋਸ਼ ਹੈ ਜਿਹੜੇ ਉਹ ਬਿੱਟੂ ਨੇ ਲਾਏ ਨੇ। ਰਵਨੀਤ ਸਿੰਘ ਬਿੱਟੂ ਨੇ ਇਹ ਵੀ ਗੱਲ ਆਖੀ ਹੈ ਕਿ ਬਾਦਲਾਂ ਦੇ ਹੁਣ ਘਰੇ ਹੀ ਯੁੱਧ ਚੱਲ ਰਿਹਾ ਹੈਗਾ, ਚੌਧਰ ਦਾ ਚੱਕਰ, ਚਲੋ ਇਹ ਤਾਂ ਨਿੱਜੀ ਗੱਲਾਂ ਹੁੰਦੀਆਂ, ਤਾਂ ਸਾਰਿਆਂ ਦੇ ਘਰਾਂ 'ਚ ਹੀ ਚੱਲਦਾ ਹੁੰਦਾ। ਤੇ ਅਗਲੀ ਗੱਲ ਜਿਹੜੀ ਆਖੀ ਕਿ ਐਸਜੀਪੀਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਜਿਹੜੇ, ਉਹਨਾਂ ਤੇ ਵੀ ਬਿੱਟੂ ਨੇ ਸਵਾਲ ਖੜੇ ਕੀਤੇ ਨੇ ਕਿ ਅੱਜ ਤੱਕ ਹਰਸਿਮਰਤ ਬਾਦਲ ਦੇ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ। ਜੇ ਇਸ ਤਰ੍ਹਾਂ ਦੀ ਗੱਲ ਕਾਂਗਰਸ ਨੇ ਪੰਜੇ ਦੇ ਬਾਰੇ ਕਹੀ ਹੁੰਦੀ ਤਾਂ ਹੁਣ ਤੱਕ ਐਸਜੀਪੀਸੀ ਤੇ ਅਕਾਲ ਤਖਤ ਨੇ ਕਹਿੰਦੇ ਦੁਹਾਈ ਪਾ ਦੇਣੀ ਸੀ। ਬਿੱਟੂ ਨੇ ਕਿਹਾ ਕਿ ਅਕਾਲੀ ਦਲ ਦੇ ਉੱਤੇ ਜਲਦੀ ਐਸਜੀਪੀਸੀ ਤੇ ਅਕਾਲ ਤਖਤ ਐਕਸ਼ਨ ਲੈਣ।
ਪਰ ਇਹ ਇਹ ਕਿਹੜਾ ਅਕਾਲੀ ਦਲ ਨੇ ਪਹਿਲੀ ਵਾਰ ਕਿਹਾ? ਜੇ ਹੁਣ ਸਾਡੇ ਬਜ਼ੁਰਗਾਂ ਨੂੰ ਪਿੰਡਾਂ ਦੇ ਵਿੱਚ ਅੱਜ ਤੱਕ ਵੀ ਤੱਕੜੀ ਦਾ ਮੋਹ ਆਉਂਦਾ, ਉਹ ਬਾਦਲਾਂ ਦੀ ਤੱਕੜੀ ਕਰਕੇ ਘੱਟ, ਬਾਬੇ ਨਾਨਕ ਦੀ ਤੱਕੜੀ ਕਰਕੇ ਵੱਧ ਆਉਂਦਾ। ਮੈਂ ਫੇਰ ਗੱਲ ਕਰਦਾ ਕਿ ਬਾਬੇ ਨਾਨਕ ਨੇ ਤੱਕੜੀ ਤਾਂ ਸ਼ਾਇਦ ਥੋੜੇ ਦਿਨ ਚਲਾਈ ਹੋ, ਹਲ ਤਾਂ ਬਹੁਤ ਦਿਨ ਚਲਾਇਆ ਸੀਗਾ ਔਰ ਉਮਰ ਦੇ ਅੰਤਲੇ ਵਰਿਆਂ 'ਚ ਚਲਾਇਆ ਸੀਗਾ। ਉਹ ਉਹ ਨਹੀਂ ਇਹ ਕਦੇ ਕੰਸੈਪਟ ਨੂੰ ਲਿਆਂਦਾ ਗਿਆ ਕਿ ਬਾਬੇ ਜੀ ਨੇ ਖੇਤੀ ਕੀਤੀ, ਕਿਰਤ ਦਾ ਹਲ ਵਾਹਿਆ ਤੇ ਸਾਨੂੰ ਕਿਰਤ ਦੇ ਲੜ ਲਾਇਆ ਸੀ। ਉਸ ਪਾਸੇ ਅਸੀਂ ਤੁਰੇ ਹੀ ਨਹੀਂ। ਚੱਲ ਅਕਾਲੀ ਦਲ ਨਾ ਸਹੀ, ਆਮ ਲੋਕ ਹੀ ਤੁਰ ਪਈਏ ਤਾਂ ਸ਼ਾਇਦ ਕੌਮ ਦਾ, ਦੇਸ਼ ਦਾ ਭਲਾ ਹੋ ਜੇ।
ਰਵਨੀਤ ਬਿੱਟੂ ਨੇ ਗੱਲ ਤਾਂ ਸਹੀ ਕਹੀ ਜੀ, ਪੰਜੇ ਨੂੰ ਵੀ ਕਿਹਾ ਜਾ ਸਕਦਾ ਵੀ ਬਾਬੇ ਨਾਨਕ ਦਾ ਪੰਜਾ, ਪਰ ਇਹ ਆਪਸ 'ਚ ਹੀ ਪੰਜਾ ਲੜਾਈ ਜਾਂਦੇ ਨੇ ਜੀ। ਹੁਣ ਨਵਜੋਤ ਸਿੰਘ ਸਿੱਧੂ ਇਹਨਾਂ ਨਾਲ ਹੀ ਆਪਦੀ ਪਾਰਟੀ 'ਚ ਹੀ ਲੱਗਿਆ ਪਿਆ ਵੀ ਦੇਖੋ ਕਿਹਦੇ ਹੱਥ 'ਚ ਵੱਧ ਜ਼ੋਰ ਹੈ, ਤੇ ਉਹਨਾਂ ਦੇ ਜਿਹੜੇ ਸਥਾਨਕ ਆਗੂ ਨੇ ਜਿੱਥੇ ਵੀ ਕਿਤੇ ਰੈਲੀ ਕਰਦੇ ਨੇ ਹੱਥ ਨਹੀਂ ਫੜਾ ਰਹੇ ਜੀ।
ਬਿਲਕੁਲ, ਇਹ ਇਹ ਹੋ ਹੀ ਰਿਹਾ। ਹੁਣ ਇੱਕੀ ਜਨਵਰੀ ਨੂੰ ਬੁੱਘੀਪੁਰਾ ਚੌਂਕ ਮੋਗਾ 'ਚ ਨਵਜੋਤ ਸਿੰਘ ਸਿੱਧੂ ਦੀ ਰੈਲੀ ਆ। ਇਹ ਮਹੇਸ਼ਿੰਦਰ ਸਿੰਘ ਬਾਦਲ ਦੇ ਬੇਟੇ ਨੇ, ਉਹਨਾਂ ਦੇ ਵੱਲੋਂ ਰੈਲੀ ਰੱਖੀ ਗਈ ਹੈ, ਪਰ ਉਹਨਾਂ ਦੇ ਕੋਲੇ ਕਾਂਗਰਸ ਦੇ ਵਿੱਚ ਕੋਈ ਵੱਡਾ ਅਹੁਦਾ ਆਪਦੇ ਕੋਲੇ ਤਾਂ ਹੈ ਨਹੀਂ। ਤੇ ਨਿਹਾਲ ਸਿੰਘ ਵਾਲੇ ਤੋਂ ਆਗੂ ਨੇ ਮਹੇਸ਼ਿੰਦਰ ਸਿੰਘ ਬਾਦਲ, ਵਿਧਾਇਕ ਵੀ ਰਹਿ ਚੁੱਕੇ ਨੇ, ਉਹਨਾਂ ਦੇ ਬੇਟੇ ਦੀ ਗੱਲ ਕਰਦਾ ਮੈਂ, ਪਰ ਉਹ ਯੂਥ ਕਾਂਗਰਸ ਦੇ ਵਿੱਚ ਵਾਹਵਾ ਸਰਗਰਮ ਹੈ। ਦੂਜੇ ਪਾਸੇ ਜਦੋਂ ਇਹ ਪੋਸਟਰ ਬਣਿਆ ਜਾਂ ਹੋਰਡਿੰਗਸ ਲੱਗੇ ਨੇ, ਇਹਨਾਂ ਦੇ ਉੱਤੇ ਮਿਸਟਰ ਖੜਗੇ, ਸੋਨੀਆ ਗਾਂਧੀ, ਰਾਹੁਲ ਗਾਂਧੀ, ਨਾਲ ਹੀ ਰਾਜਾ ਵੜਿੰਗ ਤੇ ਪ੍ਰਿਯੰਕਾ ਗਾਂਧੀ, ਨਾਲ ਲੋਕਲ ਜਿਹੜੀ ਉੱਥੋਂ ਕਾਂਗਰਸ ਦੀ ਆਗੂ ਬੀਬੀ ਹੈ ਮਾਲਵਿਕਾ ਸੂਦ, ਜਿਹੜੇ ਸੋਨੂ ਸੂਦ ਦੇ ਭੈਣ ਨੇ, ਉਹ ਉਹਨਾਂ ਦੀ ਫੋਟੋ ਹੈ। ਕੁਝ ਕੁ ਫੋਟੋਆਂ ਹੋਰ ਨੇ। ਧਰਮਪਾਲ ਸਿੰਘ ਨਿਹਾਲ ਸਿੰਘ ਵਾਲਾ ਇਸ ਰੈਲੀ ਨੂੰ ਕਰਾ ਰਹੇ ਆ, ਜਿਹੜੇ ਮਹੇਸ਼ਿੰਦਰ ਸਿੰਘ ਬਾਦਲ ਦੇ ਬੇਟੇ ਨੇ। ਆ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਦੇ ਬੇਟੇ ਨੇ, ਬਾਦਲ ਨਾਲ ਨਾ ਜੋੜ ਲਿਓ, ਉਹ ਅਲੱਗ ਹੈਗੇ ਆ। ਤੇ ਉਹ ਹੁਣ ਜਦੋਂ ਇਹ ਰੈਲੀ ਦੇ ਹੋਰਡਿੰਗਸ ਲੱਗ ਗਏ, ਬਿਨਾਂ ਸ਼ੱਕ ਕਾਂਗਰਸ ਵਾਲੀ ਜਿਹੜੀ ਗੱਲ ਤੁਸੀਂ ਕਹੀ ਹੈ ਕਾਟੋ ਕਲੇਸ਼ ਵਾਲੀ, ਉਹੀ ਚੱਲ ਰਿਹਾ। ਉਧਰੋਂ ਤਾਂ ਕਾਕਾ ਲੋਹਗੜ੍ਹ ਆ ਜਿਹੜੇ, ਉਹ ਵੀ ਵਿਧਾਇਕ ਰਹਿ ਚੁੱਕੇ ਨੇ ਅਕਾਲੀ ਦਲ ਦੇ ਵਿੱਚੋਂ। ਪਹਿਲਾਂ ਅਕਾਲੀ ਦਲ ਚ ਹੁੰਦੇ ਸੀ, ਫਿਰ ਕਾਂਗਰਸ ਚ ਚੱਲ ਗਏ ਸੀ। ਤੋਤਾ ਸਿੰਘ ਹੋਰਾਂ ਨੂੰ ਬੜੀ ਜ਼ਬਰਦਸਤ ਟੱਕਰ ਦਿੰਦੇ ਰਹੇ ਨੇ ਉਹ। ਕਾਕਾ ਲੋਹਗੜ੍ਹ ਹੋਰਾਂ ਨੇ ਵੀ ਕਹਿਤਾ ਕਿ ਭਾਈ ਮੇਰੀ ਫੋਟੋ ਹੈ ਜਿਹੜੀ ਉਹ ਪੋਸਟਰ ਤੋਂ ਲਾਹ ਦਿਓ, ਹਾਈ ਕਮਾਂਡ ਦੀ ਇਹ ਰੈਲੀ ਨਹੀਂ, ਉਹਦਾ ਫਰਮਾਨ ਨਹੀਂ। ਇਹੋ ਜਿਹੀ ਕੋਈ ਗੱਲ ਹੈ ਮਾਲਵਿਕਾ ਸੂਦ ਦੇ ਹਵਾਲੇ ਦੇ ਨਾਲ ਸਾਹਮਣੇ ਆ ਰਹੀ ਹੈ। ਉਹ ਕਹਿੰਦੀ ਕਿ ਪਾਰਟੀ ਦਾ ਪ੍ਰੋਗਰਾਮ ਨਹੀਂ, ਇਹ ਕਿਸੇ ਵਿਅਕਤੀ ਦੀ ਰੈਲੀ ਹੋ ਸਕਦੀ ਹੈ, ਉਹਦਾ ਸਮਾਗਮ ਹੋ ਸਕਦਾ। ਇਸ ਕਰਕੇ ਜੇ ਪਾਰਟੀ ਦਾ ਪ੍ਰੋਗਰਾਮ ਹੋਵੇ ਫਿਰ ਸਾਨੂੰ ਕੋਈ ਇਤਰਾਜ਼ ਨਹੀਂ। ਇਹ ਕਿਉਂਕਿ ਨਿਹਾਲ ਸਿੰਘ ਵਾਲਾ ਦੇ ਨਾਲ ਵੀ ਤਾਂ ਫਿਰ ਸਾਰਿਆਂ ਦੀ ਨਹੀਂ ਬਣਦੀ ਨਾ, ਲੋਕਲ ਕਾਂਗਰਸੀਆਂ ਦੀ ਵੈਸੇ ਵੀ ਨਹੀਂ ਬਣਦੀ, ਕਿਸੇ ਵੀ ਪਾਰਟੀ ਦੇ ਨਹੀਂ ਬਣਦੀ ਹੁੰਦੀ, ਅੰਦਰੋਂ ਤਾਂ ਖਿੱਚੋਤਾਣ ਹੁੰਦੀ ਹੈ। ਹੁਣ ਫਿਰ ਹਾਈ ਕਮਾਂਡ ਜਾਂ ਰਾਜਾ ਵੜਿੰਗ ਹੋਰਾਂ ਦੇ ਸਾਹਮਣੇ ਚੰਗਾ ਬਣਨ ਦੇ ਚੱਕਰ ਦੇ ਵਿੱਚ ਸਾਰੇ ਆਗੂ ਆ ਜਿਹੜੇ ਉਹ ਵੀ ਇਹ ਸੋਚਦੇ ਆ ਕਿ ਕੱਲ੍ਹ ਨੂੰ ਜਿਹੜੀਆਂ ਟਿਕਟਾਂ ਉਹ ਰਾਜੇ ਵੜਿੰਗ ਹੋਰਾਂ ਦੇ ਰਾਹੀਂ ਮਿਲਣਗੀਆਂ, ਜੇ ਤਾਂ ਉਦੋਂ ਤੱਕ ਇਹ ਪ੍ਰਧਾਨ ਰਹਿੰਦੇ ਨੇ, ਜਾਂ ਫਿਰ ਕੋਈ ਹੋਰ ਰਹਿਣਗੇ।
ਹਾਂਜੀ
ਨਵਜੋਤ ਸਿੱਧੂ ਕਰਕੇ ਤਾਂ ਟਿਕਟਾਂ ਨਹੀਂ ਮਿਲਦੀਆਂ। ਤਾਂ ਕਰਕੇ ਫਿਰ ਇਹ ਸਾਰੇ ਆ ਜਿਹੜੇ ਕਹਿੰਦੇ ਆ ਸਾਡੀਆਂ ਤਸਵੀਰਾਂ ਭਾਈ ਇਹ ਹੋਰਡਿੰਗਸ ਤੋਂ ਹਟਾ ਦਿਓ।
ਇੱਕ ਸਲੂਨ 'ਚ ਬੈਠੇ ਸਰਪੰਚ ਦਾ ਕਤਲ ਹੋ ਗਿਆ ਜੀ, ਕਿੱਥੇ ਦੀ ਖਬਰ ਹੈ?
ਇਹੋ ਜਿਹੀਆਂ ਖਬਰਾਂ ਪੰਜਾਬ ਚੋਂ ਹੀ ਆ ਰਹੀਆਂ ਨੇ ਜੀ, ਮਾੜੀ ਗੱਲ ਤਾਂ ਇਹ ਹੈ। ਔਰ ਇੱਕ ਨਹੀਂ, ਨਿੱਤ ਵਾਂਗੂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ। ਕੱਲ੍ਹ ਲੁਧਿਆਣੇ ਦੇ ਵਿੱਚ ਵੀ ਇੱਕ ਜਿਹੜੇ ਸੀਗੇ ਆਪਣੇ ਸੁਨਿਆਰਾਂ ਦੀ ਦੁਕਾਨ ਦੇ ਉੱਤੇ ਉੱਥੇ ਆਏ ਲੁੱਟ ਖੋਹ ਹੋਈ, ਜਾਂਦੇ ਹੋਏ ਫਾਇਰ ਵੀ ਕਰਕੇ। ਇੱਕ ਦੋ ਹੋਰ ਘਟਨਾਵਾਂ ਨੇ ਨਿੱਤ ਵਾਂਗੂ, ਜਿੰਨੀਆਂ ਮਰਜ਼ੀ ਆਪਾਂ ਇਹਦੇ ਤੇ ਜੋੜ ਲਈਏ, ਪਰ ਇਹ ਘਟਨਾ ਥੋੜ੍ਹੀ ਜਿਹੀ ਅਹਿਮ ਹੈ। ਕੱਲ੍ਹ ਸਵੇਰ ਦੀ ਹੈ, ਨੌ ਕੁ ਵਜੇ ਦਾ ਟਾਈਮ ਸੀ, ਤਰਨ ਤਾਰਨ ਦੇ ਵਿੱਚ ਝਬਾਲ ਅੱਡਾ ਜਿਹੜਾ, ਉੱਥੋਂ ਦੀ ਘਟਨਾ ਹੈ। ਉੱਥੇ ਅਵਨ ਕੁਮਾਰ ਉਰਫ ਸੋਨੂ ਚੀਮਾ, ਉਹ ਜਿਹੜਾ ਸਰਪੰਚ ਨੇ, ਉਹ ਸੈਲੂਨ ਤੇ ਗਏ ਹੋਏ ਸੀ, ਵਾਲ ਕਟਾਉਣ ਲੱਗੇ ਸੀਗੇ। ਤਾਂ ਫਿਰ ਬਿਨਾਂ ਸ਼ੱਕ ਕਿਸੇ ਨੇ ਪੱਕੀ ਸੂਹ ਦਿੱਤੀ ਹੋ ਜਾਂ ਉਹਨਾਂ ਦੀ ਰੇਕੀ ਹੋ ਰਹੀ ਸੀ। ਦੋ ਬੰਦੇ ਬਾਈਕ ਦੇ ਉੱਤੇ ਆਏ, ਉਹਨਾਂ ਨੇ ਉੱਥੇ ਬੈਠੇ ਦੀ ਗੋਲੀਆਂ ਮਾਰੀਆਂ ਦੋ, ਆਪ ਫਰਾਰ ਹੋ ਗਏ ਤੇ ਸਰਪੰਚ ਸੈਲੂਨ ਦੇ ਵਿੱਚ ਹੀ ਡਿੱਗ ਪਿਆ। ਉਦੋਂ ਬਾਅਦ ਉਹਨੂੰ ਜਿਹੜਾ ਉੱਥੇ ਸੈਲੂਨ ਦੇ ਵਿੱਚ ਜਾਂ ਆਸੇ-ਪਾਸੇ ਕੁਝ ਲੋਕ ਸੀਗੇ, ਕਿਉਂਕਿ ਉਦੋਂ ਤਿੰਨ ਚਾਰ ਬੰਦੇ ਹੋਰ ਵੀ ਉੱਥੇ ਬੈਠੇ ਸੀ, ਉਹਨਾਂ ਨੇ ਸਾਰਿਆਂ ਨੇ ਉਹਨੂੰ ਸਹਾਰਾ ਦਿੱਤਾ, ਸੰਭਾਲਿਆ, ਥੋੜ੍ਹਾ ਬਹੁਤ ਕੰਬਲ ਵਗੈਰਾ ਚ ਲਪੇਟਿਆ ਤੇ ਹਾਲਤ ਗੰਭੀਰ ਹੁੰਦੀ ਸੀ, ਗੋਲੀਆਂ ਵੱਜ ਹੀ ਗਈਆਂ ਸੀ। ਫਿਰ ਅੰਮ੍ਰਿਤਸਰ ਭੇਜਿਆ ਗਿਆ, ਅੰਮ੍ਰਿਤਸਰ ਦੇ ਹਸਪਤਾਲ 'ਚ ਜਾ ਕੇ ਉਹਦੀ ਮੌਤ ਹੋ ਗਈ। ਪੁਲਿਸ ਨੇ ਆਪਦੀ ਕਾਰਵਾਈ ਆਰੰਭੀ ਹੈ ਤੇ ਹੁਣ ਇਹ ਵੀ ਪਤਾ ਲੱਗਿਆ ਕਿ ਇਹ ਜਦੋਂ ਕਟਿੰਗ ਕਰਾ ਰਹੇ ਸੀ, ਸਾਰਾ ਕੁਝ ਉਦੋਂ ਵਾਪਰਿਆ, ਤਾਂ ਇਹਦੇ ਨਾਲ ਜੁੜੀ ਸੀਸੀਟੀਵੀ ਦੀ ਫੁਟੇਜ ਹੈ ਜਿਹੜੀ ਉਹ ਹਾਸਲ ਕੀਤੀ ਜਾ ਰਹੀ ਹੈ। ਐਸਐਸਪੀ ਦੱਸ ਰਹੇ ਨੇ ਮੀਡੀਆ ਨੂੰ ਕਿ ਇਸ ਮਾਮਲੇ ਦੇ ਸਬੰਧ ਹੈ ਜਿਹੜੇ ਉਹ ਵਿਦੇਸ਼ ਦੇ ਨਾਲ ਜੁੜਦੇ ਆ। ਕੋਈ ਅੰਮ੍ਰਿਤਪਾਲ ਸਿੰਘ ਨਾਂ ਦਾ ਬੰਦਾ ਹੈ, ਵਿਦੇਸ਼ ਦੇ ਵਿੱਚ ਰਹਿੰਦਾ, ਉਹਦੇ ਨਾਲ ਸੋਨੂ ਚੀਮੇ ਦੀ ਰੰਜਿਸ਼ ਚੱਲਦੀ ਸੀ ਤੇ ਉਹਦੇ ਤੇ ਪਹਿਲਾਂ ਹੀ ਸਤਾਰਾਂ ਅਠਾਰਾਂ ਪਰਚੇ ਆ ਤੇ ਉਹਨੇ ਸੋਨੂ ਚੀਮਾ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਧਮਕੀ ਦਿੱਤੀ ਸੀ ਕਿ ਭਾਈ ਤੈਨੂੰ ਦੇਖਾਂਗੇ। ਸੋਨੂ ਚੀਮੇ ਦਾ ਕੋਈ ਹਜੇ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਮਿਲਿਆ, ਜਿਹੜਾ ਸਰਪੰਚ ਹੈ ਮਾਰਿਆ ਗਿਆ, ਪਰ ਊਂ ਚਲੋ ਕਿਸੇ ਨਾਲ ਕੋਈ ਰੰਜਿਸ਼ ਹੋ ਵੀ ਸਕਦੀ ਹੈ ਪੁਲਿਸ ਦੇ ਮੁਤਾਬਕ। ਤੇ ਜਿਹੜਾ ਇਹ ਅੰਮ੍ਰਿਤਪਾਲ ਸਿੰਘ ਬਾਠ ਹੈ, ਇਹ ਇਹਦੇ ਤੇ ਬਹੁਤ ਸਾਰੇ ਮਾਮਲੇ ਦਰਜ ਹੈ ਤੇ ਇਹਨਾਂ ਨੂੰ ਲੈ ਕੇ ਉਹ ਕਿਤੇ ਨਾ ਕਿਤੇ ਇਸ ਸਰਪੰਚ ਨੂੰ ਦੋਸ਼ੀ ਠਹਿਰਾਉਂਦਾ ਸੀ ਕਿ ਇਹਦੇ ਜ਼ਰੀਏ ਹੁੰਦਾ। ਕਈ ਵਾਰੀ ਹੁੰਦਾ ਵੀ ਹੈ ਨਾ, ਕਿਸੇ ਨਾ ਕਿਸੇ ਨੇ ਕੁਛ ਨਾ ਕੁਛ ਕਰਾਇਆ ਹੋ ਸਕਦਾ। ਸੋ ਤਾਂ ਕਰਕੇ ਇਹ ਸਾਰਾ ਕੁਛ ਹੈ ਜਿਹੜਾ ਇਹ ਜੁੜਦਾ ਗਾ ਉਸ ਅੰਮ੍ਰਿਤਪਾਲ ਚੀਮਾ ਦੇ ਨਾਲ, ਜਿਹੜਾ ਜਰਮਨੀ ਦੇ ਵਿੱਚ ਬੈਠਾ ਤੇ ਦੋ ਸਾਲ ਪਹਿਲਾਂ ਕਹਿੰਦੇ ਉਹ ਫਰਜ਼ੀ ਪਾਸਪੋਰਟ ਦੇ ਜ਼ਰੀਏ ਵਿਦੇਸ਼ ਗਿਆ ਸੀ, ਇੱਥੇ ਤਾਂ ਮਾਮਲੇ ਦਰਜ ਸੀ। ਇੱਥੇ ਕੀ ਰੰਜਿਸ਼ ਸੀ ਹਜੇ ਤੱਕ ਇਹ ਸਪਸ਼ਟ ਨਹੀਂ ਹੋਇਆ, ਪਰ ਸਥਿਤੀ ਫਿਰ ਜਿਹੜੀ ਹੈ ਸੋਚਣ ਵਾਲੀ ਹੈ ਕਿ ਦਿਨ ਦਿਹਾੜੇ ਸਾਡੇ ਪੰਜਾਬ ਦੇ ਵਿੱਚ ਕਤਲ ਹੋ ਰਹੇ ਨੇ। ਗੱਲ ਬੇਸ਼ੱਕ ਬਹੁਤ ਵੱਡੀ ਹੋਵੇ ਤੇ ਗੱਲ ਬੇਸ਼ੱਕ ਬਹੁਤ ਛੋਟੀ ਹੋਵੇ, ਪਰ ਕਤਲ ਕਰ ਦੇਣਾ ਅੱਜ ਕੱਲ੍ਹ ਬਹੁਤ ਮਾਮੂਲੀ ਗੱਲਾਂ ਬਣ ਗਈਆਂ।
ਧੰਨਵਾਦ ਸਿੱਧੂ ਸਾਹਿਬ। ਪ੍ਰਿਤਪਾਲ ਵਿਰਕ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਗੁਰਲਾਲ ਸਿੰਘ ਕੰਗ ਜੀ ਤੇ ਇਹਨਾਂ ਦਾ ਵੀ, ਬਾਕੀ ਸੱਜਣ ਜਿਹੜੇ ਪੀਐਨਓ ਨਾਲ ਜੁੜੇ ਨੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਸ਼ਾਮ ਨੂੰ ਫੇਰ ਮਿਲਦੇ ਹਾਂ ਸੱਤ ਵਜੇ ਜੀ। ਮਿਹਰਬਾਨੀ ਸਿੱਧੂ ਸਾਹਿਬ।
ਮਿਹਰਬਾਨੀ ਡਾਕਟਰ ਸਾਹਿਬ, ਬਹੁਤ ਧੰਨਵਾਦ ਜੀ।